ਗੁਰੂ, Migraine ਦਾ ਤੁਹਾਡੇ ਕੋਲ ਇਲਾਜ ਹੈਗਾ?
ਬਹੁਤ ਵਧੀਆ ਇਲਾਜ ਹੈ।
ਕਿਉਂਕਿ ਮੈਨੂੰ Migraine ਆ।
ਹੂੰ
Migraine ਮੈਨੂੰ ਨਾ ਥੋੜਾ ਚਿਰ ਜਦੋਂ ਹੁੰਦਾ, ਬਹੁਤ ਜ਼ਿਆਦਾ ਸਟ੍ਰੈਸ ਹੋ ਜਾਂਦਾ ਹੈ, ਬਹੁਤ ਜ਼ਿਆਦਾ ਵਰਕਆਊਟ ਕਰ ਲੈਣਾ ਜਾਂ ਹਿਊਮਿਡਿਟੀ ਹੁੰਦੀ ਹੈ।
ਜਿਹੜੀ ਧੁੰਨੀ ਹੈ ਨਾ, ਨਾਭੀ ਔਰ ਬ੍ਰੇਨ ਦਾ ਸੂਤਰ ਹੈ। ਜਿਹੜਾ Migraine ਹੈ ਨਾ, ਇਹ ਐਕਚੁਅਲ ਨੜਿੰਨਵੇਂ ਪਰਸੈਂਟ ਲੋਕਾਂ ਨੂੰ ਨਾਭੀ ਚੱਕਰ ਤੋਂ ਸ਼ੁਰੂ ਹੁੰਦਾ ਹੈ।
ਅੱਛਾ।
ਗੈਸ ਬਣਦੀ ਆ, ਗੈਸ ਬਣ ਕੇ ਉਹ ਫਿਰ ਹੌਲੀ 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 ਪੇਟ ਟਾਈਟ ਹੁੰਦੇ ਹੁੰਦੇ ਬ੍ਰੇਨ 'ਚ ਜਾ ਕੇ ਨਸਾਂ ਖਿੱਚੀਆਂ ਜਾਂਦੀਆਂ ਨੇ।
ਬਿਲਕੁਲ ਆਈ।
ਤੇ ਉਹਨੂੰ ਫਿਰ ਲੱਗਦਾ ਵੀ ਵੀ ਮੈਨੂੰ Migraine ਹੋ ਗਿਆ, ਅੱਧਾ ਸਿਰ ਦੁਖਣ ਲੱਗ ਜਾਂਦਾ। ਤੇ ਜੇ ਉਲਟੀ ਆਉਂਦੀ ਆ, ਸ਼ਾਂਤ ਹੁੰਦਾ, ਤਾਂ ਇਹਦਾ ਮਤਲਬ ਉਹ ਤੁਹਾਡੇ ਪੇਟ ਨਾਲ ਰਿਲੇਟਡ ਆ।
ਜੇ ਉਲਟੀ ਨਹੀਂ ਆਉਂਦੀ?
ਜੇ ਨਹੀਂ ਆਉਂਦੀ ਤਾਂ ਉਹਦੇ ਨਾਲ ਕੀ ਆ ਕਿ ਤੁਹਾਡੀ ਜਿਹੜੀ ਬ੍ਰੇਨ ਦੀਆਂ ਨਸਾਂ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਸਵੈਲਿੰਗ ਆ। ਉਹਦੇ ਵਾਸਤੇ ਬਹੁਤ ਵਧੀਆ ਇੱਕ ਆਯੁਰਵੇਦ ਸਿਸਟਮ ਦੇ ਵਿੱਚ ਚੀਜ਼ਾਂ ਨੇ। ਉਹਦੇ ਨਾਲ ਸਿੰਪਲ ਜਿਹਾ ਫਾਰਮੂਲਾ, ਇੱਕ ਤਾਂ ਤ੍ਰਿਫਲਾ ਪਾਊਡਰ।
ਤ੍ਰਿਫਲਾ ਪਾਊਡਰ, ਹਾਂਜੀ।
ਹਰੜ, ਬੇਹੜਾ ਤੇ ਆਮਲਾ ਤੋਂ ਬਣਿਆ।
ਹਾਂ, ਤ੍ਰਿਫਲਾ ਮਿਲਦਾ।
ਇੱਕ ਇੱਕ ਦੋ ਐਂਡ ਚਾਰ ਦੀ ਰੇਸ਼ੋ ਦਾ ਤ੍ਰਿਫਲਾ ਸਭ ਤੋਂ ਵਧੀਆ ਹੈ ਬਾਡੀ ਵਾਸਤੇ, ਹੇਅਰ ਵਾਸਤੇ, ਬ੍ਰੇਨ ਵਾਸਤੇ, ਹਰ ਚੀਜ਼ ਵਾਸਤੇ।
ਕਦੋਂ ਖਾਣਾ ਚਾਹੀਦਾ ਹੈ?
ਇਹਦਾ ਐਕਚੁਅਲ ਟਾਈਮ ਹੈ ਪੰਜ ਗ੍ਰਾਮ ਤ੍ਰਿਫਲਾ ਪੰਜ ਵਜੇ ਸ਼ਾਮ ਨੂੰ।
ਅੱਛਾ।
ਹਾਂ, ਪੁਰਸ਼ਾਂ ਵਾਸਤੇ। ਲੇਡੀਜ਼ ਵਾਸਤੇ ਪੰਜ ਗ੍ਰਾਮ ਤ੍ਰਿਫਲਾ ਰਾਤ ਨੂੰ ਗਲਾਸ 'ਚ ਭਿਓ ਕੇ ਰੱਖ ਦੇਣ, ਸਵੇਰੇ ਖਾਲੀ ਪੇਟ ਪੀਣਾ।